ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਐਡਮਿੰਟਨ ਪੁਲਿਸ ਸਾਊਥ ਏਸ਼ੀਅਨ ਭਾਈਚਾਰੇ ਖਿਲਾਫ ਜ਼ਬਰਨ ਵਸੂਲੀ ਦੇ ਨਵੇਂ ਮਾਮਲਿਆਂ ਦੀ ਕਰ ਰਹੀ ਜਾਂਚ। ਜੂਨ ਤੋਂ ਬਾਅਦ 6 ਨਵੇਂ ਮਾਮਲੇ ਕੀਤੇ ਗਏ ਰਿਪੋਰਟ। Canada 'ਚ ਭਾਰਤੀ ਕੰਸੂਲਰ ਸੇਵਾਵਾਂ ਦਿੰਦੀ ਇਕਲੌਤੀ ਏਜੰਸੀ ਖਿਲਾਫ ਮਿਲ ਰਹੀਆਂ ਸ਼ਿਕਾਇਤਾਂ, BLS international ਤੋਂ ਪਰੇਸ਼ਾਨ ਹੋਏ ਲੋਕ। ਬਿਨਾਂ ਪਰੇਸ਼ਾਨੀ ਦੇ ਹਾਸਲ ਕੀਤਾ ਜਾ ਸਕਦਾ ਹੈ ਸੁਪਰ ਵੀਜ਼ਾ, ਸਾਲਾਂ ਤੱਕ ਰਹਿ ਸਕਦੇ ਹੋ ਪਰਿਵਾਰ ਦੇ ਨਾਲ Canada 'ਚ। ਅਮਰੀਕਾ Canada ਵਪਾਰ ਸਮਾਂ ਸੀਮਾ ਤੋਂ ਪਹਿਲਾਂ ਪ੍ਰੀਮੀਅਰਸ ਨਾਲ ਮੁਲਾਕਾਤ ਕਰ ਰਹੇ ਪ੍ਰਧਾਨ ਮੰਤਰੀ। ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਕੀਤੀਆਂ ਕਈ ਵਿਸ਼ਿਆਂ ਦੇ ਉੱਤੇ ਚਰਚਾਵਾਂ। ਹੁਣ ਖਬਰਾਂ ਵਿਸਥਾਰ ਦੇ ਨਾਲ। ਐਡਮਿੰਟਨ ਪੁਲਿਸ ਸਾਊਥ ਏਸ਼ੀਅਨ ਭਾਈਚਾਰੇ ਖਿਲਾਫ ਜ਼ਬਰਨ ਵਸੂਲੀ ਦੇ ਨਵੇਂ ਮਾਮਲਿਆਂ ਦੀ ਜਾਂਚ ਕਰ ਰਹੀ ਹੈ ਔਰ ਐਡਮਿੰਟਨ ਪੁਲਿਸ ਦਾ ਕਹਿਣਾ ਹੈ ਕਿ ਜੂਨ ਤੋਂ ਬਾਅਦ 6 ਨਵੇਂ ਮਾਮਲੇ ਰਿਪੋਰਟ ਕੀਤੇ ਜਾ ਚੁੱਕੇ ਨੇ। ਉੱਥੇ ਹੀ Canada ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਪ੍ਰੀਮੀਅਰਸ ਜਾਂ ਫਿਰ ਮੇਅਰਸ ਇਹ ਮੰਗ ਕਰ ਚੁੱਕੇ ਨੇ ਕਿ ਭਾਰਤ ਦੇ ਵਿੱਚ ਸਥਿਤ ਗੈਂਗ ਲਾਰੈਂਸ ਬਿਸ਼ਨੋਈ ਗੈਂਗ ਨੂੰ Canada 'ਚ ਅੱਤਵਾਦੀ ਸੰਗਠਨ ਐਲਾਨ ਦੇਣਾ ਚਾਹੀਦਾ ਹੈ, ਜਦਕਿ ਕੁਝ ਪੁਲਿਸ ਅਧਿਕਾਰੀ ਕਹਿ ਰਹੇ ਨੇ ਕਿ ਅਜਿਹਾ ਕਰਨਾ ਸਹੀ ਨਹੀਂ ਹੋਵੇਗਾ। ਹੋ ਸਕਦਾ ਹੈ ਲਾਰੈਂਸ ਦੇ ਨਾਮ ਦੇ ਉੱਤੇ ਡਰਾਇਆ ਧਮਕਾਇਆ ਜਾ ਰਿਹਾ ਹੋਵੇ, ਪਰ ਅਸਲ 'ਚ ਉਸ ਦਾ ਇਸ ਨਾਲ ਕੋਈ ਵੀ ਲਿੰਕ ਨਾ ਹੋਵੇ। ਐਡਮਿੰਟਨ ਪੁਲਿਸ ਸ਼ਹਿਰ ਦੇ ਸਾਊਥ ਏਸ਼ੀਅਨ ਭਾਈਚਾਰੇ ਦੇ ਮੈਂਬਰਾਂ ਵਿਰੁੱਧ ਧਮਕੀਆਂ ਤੇ ਜ਼ਬਰਨ ਵਸੂਲੀ ਦੀਆਂ ਕੋਸ਼ਿਸ਼ਾਂ ਦੇ ਨਵੇਂ ਮਾਮਲਿਆਂ ਦੀ ਜਾਂਚ ਕਰ ਰਹੀ ਹੈ। ਐਡਮਿੰਟਨ ਦੇ ਅੰਤਰਿਮ ਪੁਲਿਸ ਚੀਫ ਡੈਵਨ ਲਾਫੋਰਸ ਦੇ ਅਨੁਸਾਰ ਜੂਨ ਦੇ ਸ਼ੁਰੂ ਤੋਂ ਹੁਣ ਤੱਕ 6 ਘਟਨਾਵਾਂ ਦੇ ਵਿੱਚ ਘੱਟੋ-ਘੱਟ ਇੱਕ ਅਗਜ਼ਨੀ ਵੀ ਸ਼ਾਮਿਲ ਹੈ, ਇਹਨਾਂ ਦੀ ਰਿਪੋਰਟ ਆਈ ਹੈ। ਇਹ ਸਭ ਕੁਝ ਲਗਭਗ 1 ਸਾਲ ਬਾਅਦ ਹੋ ਰਿਹਾ ਹੈ, ਜਦੋਂ ਪ੍ਰੋਜੈਕਟ ਗੈਸਲਾਈਟ ਦੀ ਜਾਂਚ ਦੇ ਤਹਿਤ ਗ੍ਰਿਫਤਾਰੀਆਂ ਹੋਈਆਂ ਸਨ। ਉਸ ਜਾਂਚ ਦੌਰਾਨ ਐਡਮਿੰਟਨ ਖੇਤਰ ਦੇ ਸਾਊਥ ਏਸ਼ੀਅਨ ਬਿਲਡਰਾਂ ਨੂੰ ਧਮਕੀਆਂ ਨਾਲ ਡਰਾਇਆ ਜਾ ਰਿਹਾ ਸੀ ਤੇ ਅੱਗ ਲਗਾਉਣ ਤੇ ਗੋਲੀਬਾਰੀ ਵਰਗੀਆਂ ਘਟਨਾਵਾਂ ਵੀ ਵਾਪਰੀਆਂ ਸਨ। ਲਫੋਰਸ ਨੇ ਕਿਹਾ ਹੈ ਕਿ ਨਵੇਂ ਮਾਮਲੇ ਪੁਰਾਣੀ ਜਾਂਚ ਨਾਲ ਸਿੱਧੇ ਤੌਰ ਤੇ ਤਾਂ ਨਹੀਂ ਜੁੜੇ, ਪਰ ਕੁਝ ਸੰਬੰਧ ਜ਼ਰੂਰ ਨਜ਼ਰ ਆ ਰਹੇ ਨੇ। ਉਹਨਾਂ ਦੱਸਿਆ ਕਿ ਪੈਸੇ ਲੈਣ ਦਾ ਤਰੀਕਾ ਲਗਭਗ ਉਹੀ ਹੈ। ਕਿਸੇ ਵੀ ਵਿਅਕਤੀ ਨੂੰ ਫੋਨ ਜਾਂ WhatsApp ਰਾਹੀਂ ਸੰਪਰਕ ਕਰਕੇ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਤੇ ਉਸ ਤੋਂ ਪੈਸੇ ਮੰਗੇ ਜਾਂਦੇ ਨੇ। ਹਜੇ ਜਾਂਚ ਜਾਰੀ ਹੈ, ਪਰ ਪੁਲਿਸ ਮੰਨ ਰਹੀ ਹੈ ਕਿ ਇਹ ਨਵੇਂ ਮਾਮਲੇ ਭਾਰਤ ਦੇ ਵਿੱਚ ਆਧਾਰਿਤ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੁੜੇ ਹੋ ਸਕਦੇ ਨੇ। ਇਹ ਗਰੋਹ ਹਾਲ ਹੀ ਦੇ ਵਿੱਚ Canada 'ਚ ਖਬਰਾਂ ਦਾ ਵਿਸ਼ਾ ਬਣਿਆ ਹੋਇਆ ਹੈ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਤੇ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੇ ਫੈਡਰਲ ਸਰਕਾਰ ਨੂੰ ਬਿਸ਼ਨੋਈ ਗਰੋਹ ਨੂੰ ਅੱਤਵਾਦੀ ਸੰਗਠਨ ਐਲਾਨਣ ਦੀ ਮੰਗ ਕੀਤੀ ਹੈ। ਅਲਬਰਟਾ ਦੇ ਪ੍ਰੀਮੀਅਰ ਅਤੇ ਲੋਕ ਸੁਰੱਖਿਆ ਮੰਤਰੀ ਨੇ ਵੀ ਇਸ ਦੀ ਹਮਾਇਤ ਦੇ ਵਿੱਚ ਬਿਆਨ ਦਿੱਤੇ ਨੇ। ਐਡਮਿੰਟਨ ਪੁਲਿਸ ਵੀ ਚਾਹੁੰਦੀ ਹੈ ਕਿ ਇਸ ਗਰੋਹ ਨੂੰ ਕਾਨੂੰਨੀ ਤੌਰ ਤੇ ਅੱਤਵਾਦੀ ਘੋਸ਼ਿਤ ਕੀਤਾ ਜਾਵੇ, ਤਾਂ ਜੋ ਹੋਰ ਵਧੇਰੇ ਜਾਂਚ ਅਤੇ ਕਾਨੂੰਨੀ ਕਦਮ ਚੁੱਕੇ ਜਾ ਸਕਣ। ਹਾਲਾਂਕਿ ਸਾਬਕਾ ਵੈਨਕੂਵਰ ਪੁਲਿਸ ਮੁਖੀ ਕੈਸ਼ ਹੀਡ ਨੇ ਕਿਹਾ ਕਿ ਇਹ ਵਿਚਾਰ ਇੱਕ ਰਾਜਨੀਤਿਕ ਕਦਮ ਨਜ਼ਰ ਆਉਂਦਾ ਹੈ, ਜਿਸ ਦਾ ਜ਼ਮੀਨੀ ਤੌਰ ਤੇ ਕੋਈ ਖਾਸ ਫਾਇਦਾ ਨਹੀਂ ਹੋਣਾ। ਉਹਨਾਂ ਦਾ ਕਹਿਣਾ ਹੈ ਕਿ ਐਡਮਿੰਟਨ ਪੁਲਿਸ ਵਰਗੀਆਂ ਏਜੰਸੀਆਂ ਨੇ ਪਹਿਲਾਂ ਵੀ ਜ਼ਬਰਨ ਵਸੂਲੀ ਦੇ ਮਾਮਲਿਆਂ 'ਚ ਗ੍ਰਿਫਤਾਰੀਆਂ ਕੀਤੀਆਂ ਨੇ ਤੇ ਆਪਣੀ ਜਾਂਚ ਰਾਹੀਂ ਨਤੀਜੇ ਦੇ ਰਹੀਆਂ ਨੇ। ਕੈਸ਼ ਹੀਡ ਲਈ ਸਭ ਤੋਂ ਜ਼ਰੂਰੀ ਗੱਲ ਲੋਕਾਂ ਦੇ ਨਾਲ ਭਰੋਸਾ ਬਣਾਉਣਾ ਤੇ ਸੰਚਾਰ ਬਣਾ ਕੇ ਰੱਖਣਾ ਹੈ। ਉਹਨਾਂ ਦਾ ਕਹਿਣਾ ਹੈ ਕਿ ਲਾਰੈਂਸ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਐਲਾਨਣਾ ਉਸ ਨੂੰ ਗੈਂਗ ਦੀ ਦੁਨੀਆ ਭਰ ਦੇ ਵਿੱਚ ਮਸ਼ਹੂਰੀ ਕਰਨਾ ਹੋਵੇਗਾ, ਜੋ ਕਿ ਕੰਮ ਦੀ ਗੱਲ ਤਾਂ ਨਹੀਂ ਹੈ। ਇਸ ਦੇ ਨਾਲ ਗੈਂਗ ਦੁਨੀਆ ਭਰ ਦੇ ਵਿੱਚ ਮਸ਼ਹੂਰ ਜ਼ਰੂਰ ਹੋ ਜਾਵੇਗੀ। ਉਹਨਾਂ ਇਹ ਵੀ ਆਖਿਆ ਹੈ ਕਿ ਬਿਸ਼ਨੋਈ ਗੈਂਗ ਦਾ ਸਰਗਨਾ ਪਿਛਲੇ 10 ਸਾਲਾਂ ਤੋਂ ਭਾਰਤ ਦੀ ਜੇਲ੍ਹ ਦੇ ਵਿੱਚ ਬੰਦ ਹੈ ਤੇ ਇਹ ਵੀ ਸੰਭਵ ਹੈ ਕਿ Canada 'ਚ ਜ਼ਬਰਨ ਵਸੂਲੀ ਕਰ ਰਹੇ ਲੋਕ ਸਿਰਫ ਬਿਸ਼ਨੋਈ ਦੇ ਨਾਮ ਦਾ ਫਾਇਦਾ ਚੁੱਕ ਰਹੇ ਹੋਣ, ਜਦਕਿ ਅਸਲ 'ਚ ਉਹਨਾਂ ਦਾ ਇਸ ਗਿਰੋਹ ਨਾਲ ਕੋਈ ਠੋਸ ਸੰਬੰਧ ਨਾ ਹੋਵੇ, ਪਰ ਲਾਰੈਂਸ ਬਿਸ਼ਨੋਈ ਦੇ ਨਾਮ ਦੇ ਉੱਤੇ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਦਾ ਸ਼ੱਕ ਜ਼ਰੂਰ ਜਤਾਇਆ ਜਾ ਰਿਹਾ ਹੈ। ਕੈਸ਼ ਹੀਡ ਮੰਨਦੇ ਨੇ ਕਿ ਇਹ ਨਾਮ ਵਰਤ ਕੇ ਸਿਰਫ ਸਾਊਥ ਏਸ਼ੀਅਨ ਭਾਈਚਾਰੇ ਦੇ ਉਹਨਾਂ ਲੋਕਾਂ 'ਚ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਹੈ, ਜੋ ਕਾਰੋਬਾਰ ਦੇ ਵਿੱਚ ਸਫਲ ਹੋਏ ਨੇ। ਪ੍ਰੋਜੈਕਟ ਗੈਸਲਾਈਟ ਜਾਂਚ ਵਿੱਚ ਹਜੇ ਤੱਕ ਬਿਸ਼ਨੋਈ ਗੈਂਗ ਦਾ ਨਾਂ ਜਨਤਕ ਤੌਰ ਤੇ ਸਾਹਮਣੇ ਨਹੀਂ ਆਇਆ। ਜਦੋਂ ਇਸ ਮਾਮਲੇ 'ਚ ਫੜੇ ਗਏ ਨੌਜਵਾਨਾਂ ਵਿੱਚੋਂ ਇੱਕ ਨੇ ਦੋਸ਼ ਕਬੂਲੇ ਤਾਂ ਅਦਾਲਤ ਦੇ ਦਸਤਾਵੇਜ਼ਾਂ 'ਚ ਇਹ ਗੱਲ ਆਈ ਕਿ ਕੁਝ ਕਥਿਤ ਦੋਸ਼ੀ BC ਦੇ ਗੈਂਗ ਬ੍ਰਦਰਜ਼ ਕੀਪਰਸ ਦੇ ਨਾਲ ਸੰਬੰਧਿਤ ਨੇ। ਲਾਫੋਰਸ ਨੇ ਕਿਹਾ ਹੈ ਕਿ ਨਵੀਂ ਜਾਂਚ ਲਈ Edmonton police, Calgary police service ਅਤੇ Alberta law enforcement response team ਦੀ ਮਦਦ ਲੈ ਰਹੀ ਹੈ। ਨਾਲ ਹੀ ਭਾਈਚਾਰਕ ਸੰਪਰਕ ਕਾਂਸਟੇਬਲ ਲੋਕਾਂ ਨਾਲ ਜੁੜਨ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਜੋ ਉਹ ਆਪਣੀਆਂ ਚਿੰਤਾਵਾਂ ਪੁਲਿਸ ਤੱਕ ਪਹੁੰਚਾ ਸਕਣ। ਉਹਨਾਂ ਆਖਿਆ ਹੈ ਕਿ ਜਦੋਂ ਕੋਈ ਜ਼ਬਰਨ ਪੈਸੇ ਮੰਗਦਾ ਹੈ ਤਾਂ ਉਹ ਹਿੰਸਾ ਦੇ ਡਰ ਦਾ ਫਾਇਦਾ ਚੁੱਕਦਾ ਹੈ। ਲੋਕ ਅਸਲ 'ਚ ਹਿੰਸਾ ਦੇਖ ਰਹੇ ਹੋਣ ਤਾਂ ਉਹ ਡਰ ਜਾਂਦੇ ਨੇ, ਇਹ ਸਿੱਧੀ ਜਿਹੀ ਗੱਲ ਹੁੰਦੀ ਹੈ। ਪਰ ਲਾਫੋਰਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਪੁਲਿਸ ਦੇ ਨਾਲ ਜਾਣਕਾਰੀ ਸਾਂਝੀ ਕਰਨ ਤਾਂ ਕਿ ਇਹ ਕਾਰੇ ਕਰਨ ਵਾਲਿਆਂ ਨੂੰ ਜਵਾਬਦੇਹ ਠਹਿਰਾਇਆ ਜਾ ਸਕੇ ਤੇ ਭਾਈਚਾਰੇ ਲਈ ਸੁਰੱਖਿਆ ਯਕੀਨੀ ਬਣਾਈ ਜਾ ਸਕੇ। ਐਡਮਿੰਟਨ ਪੁਲਿਸ 28 ਜੁਲਾਈ ਨੂੰ ਸਾਊਥਵੁੱਡ ਕਮਿਊਨਿਟੀ ਹਾਲ ਦੇ ਵਿੱਚ ਇੱਕ ਟਾਊਨ ਹਾਲ ਕਰੇਗੀ, ਜਿਸ 'ਚ ਜਾਂਚ ਬਾਰੇ ਜਾਣਕਾਰੀ ਦਿੱਤੀ ਜਾਵੇਗੀ ਅਤੇ ਭਾਈਚਾਰੇ ਦੀਆਂ ਚਿੰਤਾਵਾਂ ਤੇ ਗੱਲ ਕੀਤੀ ਜਾਵੇਗੀ। ਤੇ ਉਧਰ Canada ਦੇ ਵਿੱਚ ਭਾਰਤੀ ਕੌਂਸੂਲਰ ਸੇਵਾਵਾਂ ਦਿੰਦੀ ਇਕਲੌਤੀ ਏਜੰਸੀ ਖਿਲਾਫ ਸ਼ਿਕਾਇਤਾਂ ਦਿਨੋ-ਦਿਨ ਵਧਦੀਆਂ ਜਾ ਰਹੀਆਂ ਨੇ। BLS international ਦੇ ਖਿਲਾਫ ਕਈ ਤਰ੍ਹਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਨੇ। BLS international ਦਾ ਕਹਿਣਾ ਹੈ ਕਿ ਉਹ ਇਹਨਾਂ ਚਿੰਤਾਵਾਂ ਬਾਰੇ ਚੰਗੀ ਤਰ੍ਹਾਂ ਜਾਂਚ ਕਰੇਗੀ ਤੇ ਸੁਧਾਰ ਲਈ ਕਦਮ ਚੁੱਕੇਗੀ, ਜਦਕਿ ਲੋਕਾਂ ਦਾ ਕਹਿਣਾ ਹੈ ਜਦੋਂ BLS international ਦੇ ਕੋਲ ਸਰਵਿਸਿਜ਼ ਲੈਣ ਵਾਸਤੇ ਜਾਂਦੇ ਨੇ ਤਾਂ ਫਿਰ ਉਹਨਾਂ ਨੂੰ ਉਹ ਵੀ ਸਰਵਿਸਿਜ਼ ਦਿੱਤੀਆਂ ਜਾਂਦੀਆਂ ਨੇ ਜੋ ਲੈਣੀਆਂ ਨਹੀਂ ਚਾਹੁੰਦੇ ਤੇ ਉਹਨਾਂ ਨੂੰ ਜ਼ਬਰਦਸਤੀ ਉਹ ਸੇਵਾਵਾਂ ਵੇਚੀਆਂ ਜਾਂਦੀਆਂ ਨੇ ਤੇ ਵੱਧ ਪੈਸੇ ਵਸੂਲ ਕੀਤੇ ਜਾਂਦੇ ਨੇ। Canada 'ਚ ਭਾਰਤ ਵੱਲੋਂ ਵੀਜ਼ਾ, ਪਾਸਪੋਰਟ ਅਤੇ ਹੋਰ ਦਸਤਾਵੇਜ਼ੀ ਸੇਵਾਵਾਂ ਦੇਣ ਵਾਲੀ ਇਕਲੌਤੀ ਕੰਪਨੀ BLS international ਵਿਰੁੱਧ ਲੋਕਾਂ ਦੀਆਂ ਸ਼ਿਕਾਇਤਾਂ ਵਧ ਰਹੀਆਂ ਨੇ। ਲੋਕਾਂ ਦਾ ਕਹਿਣਾ ਹੈ ਕਿ ਇਹ ਕੰਪਨੀ ਅਕਸਰ ਗਲਤ ਫੀਸਾਂ ਲਗਾ ਕੇ ਉਹਨਾਂ ਨੂੰ ਲੁੱਟ ਰਹੀ ਹੈ ਤੇ ਆਮ ਜਨਤਾ ਦੀ ਲੋੜ ਤੇ ਮਜਬੂਰੀ ਦਾ ਨਾਜਾਇਜ਼ ਫਾਇਦਾ ਚੁੱਕ ਰਹੀ ਹੈ। ਪ੍ਰਸ਼ਾਂਤ ਵਸ਼ਿਸ਼ਟ ਦੀ ਮਾਂ ਦੀ ਮੌਤ ਹੋਣ ਤੇ ਉਹ ਐਮਰਜੈਂਸੀ ਵੀਜ਼ਾ ਲੈਣ ਲਈ BLS ਦੇ ਬਰੈਂਪਟਨ ਦਫ਼ਤਰ ਗਏ।
ਭਾਵੇਂ ਉਹ ਖੁਦ ਜਾ ਕੇ ਵੀਜ਼ਾ ਲੈ ਕੇ ਆਏ, ਪਰ ਉਸ ਕੋਲੋਂ ਪ੍ਰਤੀ ਵਿਅਕਤੀ $45 ਦੇ ਹਿਸਾਬ ਦੇ ਨਾਲ $135 ਕੂਰੀਅਰ ਫੀਸ ਲਈ ਗਈ। ਉਸਨੇ ਦੱਸਿਆ ਕਿ ਇਹ ਕੋਈ ਇੱਕ ਵਾਰ ਦੀ ਗੱਲ ਨਹੀਂ ਕਿ ਉਸ ਕੋਲੋਂ ਅਜਿਹੀਆਂ ਸੇਵਾਵਾਂ ਲਈ ਫੀਸ ਮੰਗੀ ਗਈ ਹੋਵੇ ਜਿਹੜੀਆਂ ਉਸ ਨੂੰ ਚਾਹੀਦੀਆਂ ਹੀ ਨਹੀਂ ਸੀ ਅਤੇ ਅਜਿਹਾ ਅਨੁਭਵ ਕਰਨ ਵਾਲਾ ਪ੍ਰਸ਼ਾਂਤ ਇਕਲੌਤਾ ਸ਼ਖਸ ਨਹੀਂ ਸੀ। ਮੀਡੀਆ ਨੂੰ ਬਹੁਤ ਸਾਰੇ ਲੋਕਾਂ ਨਾਲ ਗੱਲਬਾਤ ਕਰਕੇ ਇਹ ਤੱਥ ਮਿਲੇ ਨੇ ਜਿਨ੍ਹਾਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਵੀ BLS ਵੱਲੋਂ ਜ਼ਬਰਦਸਤੀ ਜ਼ਿਆਦਾ ਪੈਸੇ ਦੇਣ ਲਈ ਮਜਬੂਰ ਕੀਤਾ ਗਿਆ ਹੈ। ਉਹਨਾਂ ਨੂੰ ਡਰਾਇਆ ਗਿਆ ਹੈ ਕਿ ਜੇ ਪੈਸੇ ਨਾ ਦਿੱਤੇ ਤਾਂ ਉਹਨਾਂ ਦੇ ਦਸਤਾਵੇਜ਼ ਰੱਦ ਹੋ ਸਕਦੇ ਨੇ ਜਾਂ ਉਹਨਾਂ ਦੀ ਫਾਈਲ ਰੋਕੀ ਜਾ ਸਕਦੀ ਹੈ। BLS ਦੇ ਕੁਝ ਸਾਬਕਾ ਮੁਲਾਜ਼ਮਾਂ ਨੇ ਵੀ ਦੱਸਿਆ ਹੈ ਕਿ ਦਫ਼ਤਰ ਦੇ ਅੰਦਰ ਮੁਲਾਜ਼ਮਾਂ ਤੇ ਦਬਾਅ ਬਣਾਇਆ ਹੁੰਦਾ ਹੈ ਕਿ ਬਿਨੈਕਾਰਾਂ ਦੀਆਂ ਫਾਈਲਾਂ 'ਚ ਛੋਟੀਆਂ-ਛੋਟੀਆਂ ਗਲਤੀਆਂ ਲੱਭਣੀਆਂ ਨੇ ਤਾਂ ਜੋ ਉਹਨਾਂ ਨੂੰ ਵਾਧੂ ਸੇਵਾਵਾਂ ਵੇਚੀਆਂ ਜਾ ਸਕਣ। ਇੱਕ ਸਾਬਕਾ ਸੁਪਰਵਾਈਜ਼ਰ ਨੇ ਖੁੱਲ੍ਹ ਕੇ ਆਖਿਆ ਹੈ ਕਿ ਮੈਨੂੰ ਪਤਾ ਸੀ ਕਿ ਅਸੀਂ ਗਲਤ ਕਰ ਰਹੇ ਹਾਂ, ਪਰ ਫਿਰ ਵੀ ਲੋਕਾਂ ਤੋਂ ਜ਼ਿਆਦਾ ਪੈਸੇ ਲੈ ਰਹੇ ਸੀ। BLS ਦੀਆਂ ਦੇਸ਼ ਭਰ ਵਿੱਚ ਲੋਕੇਸ਼ਨਸ ਨੇ ਜੋ ਪਾਸਪੋਰਟ ਰੀਨਿਊਅਲ, ਪੁਲਿਸ ਅਪਰਾਧਿਕ ਰਿਕਾਰਡ ਜਾਂਚ ਅਤੇ Overseas Citizenship of India card ਵਰਗੀਆਂ ਸੇਵਾਵਾਂ ਪ੍ਰਦਾਨ ਕਰਦੀਆਂ ਨੇ। ਇੰਟਰਨੈਟ ਤੇ ਸਰਚ ਕਰਨ ਤੇ ਹਜ਼ਾਰਾਂ ਫੇਸਬੁੱਕ ਪੋਸਟਾਂ, ਰੈਡਿਟ ਥ੍ਰੈਡ ਅਤੇ ਆਨਲਾਈਨ ਪਟੀਸ਼ਨਾਂ ਵਿੱਚ BLS ਦੇ ਖਿਲਾਫ ਰੋਸ ਨਜ਼ਰ ਆ ਜਾਂਦਾ ਹੈ। BLS ਤੋਂ ਅੱਕੇ ਲੋਕਾਂ ਵੱਲੋਂ ਸ਼ੁਰੂ ਕੀਤੀ ਇੱਕ ਆਨਲਾਈਨ ਪਟੀਸ਼ਨ 'ਚ ਤਾਂ 7000 ਤੋਂ ਵੱਧ ਦਸਤਖਤ ਕੀਤੇ ਗਏ। ਕੰਪਨੀ ਨੂੰ ਬੈਟਰ ਬਿਜ਼ਨਸ ਬਿਊਰੋ ਦੁਆਰਾ F rating ਵੀ ਦਿੱਤੀ ਗਈ ਹੈ। ਸ਼ਿਕਾਇਤਾਂ ਬਾਰੇ ਮੀਡੀਆ ਦੇ ਸਵਾਲਾਂ ਦੇ ਜਵਾਬ 'ਚ BLS ਨੇ ਆਪਣੇ ਪੱਖੋਂ ਕਿਹਾ ਹੈ ਕਿ ਉਹ ਉੱਤਮ ਸੇਵਾ, ਪਾਰਦਰਸ਼ਤਾ ਤੇ ਨਿਯਮਾਂ ਦੀ ਪਾਲਣਾ ਲਈ ਜਾਣੀ ਜਾਂਦੀ ਹੈ। ਕੰਪਨੀ ਦੇ ਮੁੱਖ ਸੰਚਾਰ ਅਧਿਕਾਰੀ ਪੂਜਾ ਅਰੋੜਾ ਨੇ ਕਿਹਾ ਕਿ ਜਿੱਥੇ ਵੀ ਸ਼ਿਕਾਇਤ ਆਈ ਹੈ, ਉਸ ਦੀ ਚੰਗੀ ਤਰ੍ਹਾਂ ਜਾਂਚ ਹੋਵੇਗੀ ਤੇ ਲੋੜੀਂਦੇ ਕਦਮ ਚੁੱਕੇ ਜਾਣਗੇ। ਆਪਣੇ ਵੱਲੋਂ ਟੋਰਾਂਟੋ 'ਚ ਸਥਿਤ ਭਾਰਤੀ ਕੰਸੂਲੇਟ ਜਨਰਲ ਨੇ ਕਿਹਾ ਹੈ ਕਿ ਉਹ ਫੌਰੀ ਤੇ ਕੁਸ਼ਲ ਸੇਵਾ ਲਈ ਵਚਨਬੱਧ ਨੇ ਤੇ ਇਹ ਵੀ ਆਖਿਆ ਹੈ ਕਿ BLS international ਨੂੰ ਖੁੱਲ੍ਹੀ ਪ੍ਰਤੀਯੋਗਤਾ ਰਾਹੀਂ ਚੁਣਿਆ ਗਿਆ ਸੀ। ਮਿਸਿਸਾਗਾ 'ਚ ਇੱਕ ਬਿਨੈਕਾਰ ਨੇ ਦੱਸਿਆ ਹੈ ਕਿ ਜਦ ਉਹ ਆਪਣੀ OCI ਅਰਜ਼ੀ ਦੇਣ ਗਿਆ ਤਾਂ ਉਸ ਤੋਂ ਉਹਨਾਂ ਦਸਤਾਵੇਜ਼ਾਂ ਦੀ ਮੰਗ ਕੀਤੀ ਗਈ ਜੋ BLS ਦੀ ਵੈਬਸਾਈਟ ਤੇ ਦਰਜ ਨਹੀਂ ਸਨ। ਉਸਨੇ ਦੱਸਿਆ ਹੈ ਕਿ ਸਟਾਫ ਨੇ ਉਸ ਦੀ ਪਤਨੀ ਨੂੰ ਮੂਰਖ ਕਿਹਾ ਤੇ ਜਦ ਉਹ ਵਾਧੂ ਫੀਸਾਂ ਦੀ ਤਫਸੀਲੀ ਰਸੀਦ ਮੰਗਣ ਲੱਗਾ ਤਾਂ ਉਸ ਨੂੰ ਕਿਹਾ ਗਿਆ ਹੈ ਕਿ ਉਹ ਬਲੈਕਲਿਸਟ ਕੀਤਾ ਜਾ ਸਕਦਾ ਹੈ। ਵਕੀਲ ਹਰਪ੍ਰੀਤ ਹੋਰਾ ਨੇ ਵੀ ਦੱਸਿਆ ਹੈ ਕਿ ਉਹਨਾਂ ਤੋਂ BLS ਨੇ ਦੋ ਵਾਰੀ ਜ਼ਬਰਦਸਤੀ ਕੂਰੀਅਰ ਸੇਵਾ ਲਈ ਫੀਸ ਲੈ ਲਈ। ਹਾਲਾਂਕਿ ਬਾਅਦ 'ਚ ਉਹਨਾਂ ਨੂੰ ਰਿਫੰਡ ਮਿਲਿਆ, ਪਰ ਉਹਨਾਂ ਨੇ ਇਸ ਨੂੰ ਸਪਸ਼ਟ ਤੌਰ ਤੇ ਉਤਪੀੜਨ ਤੇ ਕਾਨੂੰਨੀ ਲੁੱਟ ਆਖਿਆ ਹੈ। ਇੱਕ ਹੋਰ ਕਲਾਇੰਟ ਸ਼ਿਵਮ ਨਹਿਰਾ ਨੇ ਵੀ ਆਪਣਾ ਅਨੁਭਵ ਸਾਂਝਾ ਕੀਤਾ ਹੈ। ਉਹਨੇ ਦੱਸਿਆ ਹੈ ਕਿ ਉਸ ਤੋਂ $100 ਪ੍ਰੀਮੀਅਮ ਲਾਂਚ ਸੇਵਾ ਵੀ ਲਈ ਗਈ ਹੈ ਤਾਂ ਜੋ ਉਹ PR ਅਰਜ਼ੀਆਂ ਬਾਬਤ ਲੱਗੀਆਂ ਲੰਬੀਆਂ ਲਾਈਨਾਂ ਤੋਂ ਬਚ ਸਕੇ। ਉਹ ਕਹਿੰਦੇ ਨੇ ਕਿ ਉਹ ਚਾਰ ਵਾਰ ਆਪਣੀ ਫਾਈਲ ਠੀਕ ਕਰਨ ਗਏ ਤੇ ਹਰ ਵਾਰੀ ਮੁਲਾਜ਼ਮ ਕੋਈ ਨਵੀਂ ਗਲਤੀ ਲੱਭ ਲੈਂਦੇ ਸੀ। ਇੰਜ ਜਾਪਦਾ ਹੈ ਕਿ ਕਾਊਂਟਰ ਦੇ ਦੂਜੇ ਪਾਸੇ ਵੀ ਸਥਿਤੀ ਬਿਹਤਰ ਨਹੀਂ ਸੀ। ਤਿੰਨ ਸਾਬਕਾ ਮੁਲਾਜ਼ਮਾਂ ਨੇ ਪਿਛਲੇ 5 ਸਾਲਾਂ 'ਚ ਬਰੈਂਪਟਨ ਲੋਕੇਸ਼ਨ ਤੇ ਕੰਮ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਥੋੜੇ ਸਮੇਂ ਦੇ ਕੰਟਰੈਕਟ ਤੇ ਰੱਖਿਆ ਗਿਆ ਸੀ ਅਤੇ ਉਹਨਾਂ ਤੇ ਬਿਨੈਕਾਰਾਂ ਦੀਆਂ ਅਰਜ਼ੀਆਂ 'ਚ ਗਲਤੀਆਂ ਲੱਭਣ ਜਾਂ ਵਾਧੂ ਖਰਚੇ ਜੋੜਨ ਲਈ ਦਬਾਅ ਪਾਇਆ ਜਾਂਦਾ ਸੀ। ਉਹਨਾਂ ਦੇ ਕੈਰੀਅਰ ਤੇ ਪੈਣ ਵਾਲੇ ਪ੍ਰਭਾਵਾਂ ਬਾਰੇ ਚਿੰਤਾਵਾਂ ਕਰਕੇ ਉਹਨਾਂ ਦੀ ਪਛਾਣ ਨਸ਼ਰ ਨਹੀਂ ਕੀਤੀ ਜਾ ਸਕਦੀ। ਇੱਕ ਸਾਬਕਾ ਮੁਲਾਜ਼ਮ ਨੇ ਕਿਹਾ ਕਿ ਜੇਕਰ ਤੁਸੀਂ ਨਹੀਂ ਵੇਚ ਰਹੇ ਤਾਂ ਤੁਹਾਨੂੰ ਬਾਹਰ ਕੱਢ ਦਿੱਤਾ ਜਾਵੇਗਾ।
ਉਹਨਾਂ ਇਹ ਵੀ ਦੱਸਿਆ ਕਿ ਮੁਲਾਜ਼ਮ ਆਪਸ 'ਚ ਮੁਕਾਬਲੇ ਕਰਦੇ ਸੀ ਕਿ ਕੌਣ ਵੱਧ ਸੇਵਾਵਾਂ ਵੇਚ ਸਕਦਾ ਹੈ। ਜਿੱਤਣ ਵਾਲਿਆਂ ਨੂੰ ਇਨਾਮ ਦਿੱਤੇ ਜਾਂਦੇ ਸੀ। ਅਰਜ਼ੀਆਂ 'ਚ ਗਲਤੀਆਂ ਲੱਭਣ ਲਈ AVE dot ਦੀ ਥਾਂ ਐਵੇਨਿਊ ਨਾ ਲਿਖਣਾ ਜਾਂ ਸ਼ਬਦਾਂ ਦੇ ਵਿੱਚ ਕੌਮਾ ਨਾ ਹੋਣਾ ਵੀ ਬਹਾਨਾ ਬਣਾਇਆ ਜਾਂਦਾ ਸੀ। ਉਹੀ ਮੁਲਾਜ਼ਮ ਜਿਸਨੇ ਕੌਮਾ ਨਾ ਹੋਣ ਵਾਲੇ ਬਹਾਨੇ ਬਾਰੇ ਦੱਸਿਆ ਸੀ, ਉਹਨੇ ਕਿਹਾ ਸੀ ਕਿ ਉਹਨਾਂ ਨੇ ਆਖਰਕਾਰ ਕੰਪਨੀ ਛੱਡ ਦਿੱਤੀ ਕਿਉਂਕਿ ਉਹ ਉਹਨਾਂ ਬਿਨੈਕਾਰਾਂ ਨਾਲ ਝੂਠ ਬੋਲਣ ਤੋਂ ਪਰੇਸ਼ਾਨ ਸਨ ਜਿਨ੍ਹਾਂ ਨਾਲ ਉਹ ਅਕਸਰ ਹਮਦਰਦੀ ਰੱਖਦੇ ਸਨ। ਕਈ ਤਾਂ ਵਿਦਿਆਰਥੀ ਨੇ ਜੋ ਆਪਣੀ PR ਲਈ ਆਪਣੀਆਂ ਅਰਜ਼ੀਆਂ ਦੇ ਰਹੇ ਸਨ ਤੇ ਨੌਕਰੀਆਂ ਨਹੀਂ ਕਰ ਰਹੇ ਤਾਂ ਮਿਨੀਮਮ ਵੇਜ ਤੇ ਕੰਮ ਕਰ ਰਹੇ ਸਨ। ਫਿਰ ਵੀ BLS ਉਹਨਾਂ ਤੋਂ 200 ਜਾਂ $300 ਵਸੂਲ ਰਿਹਾ ਸੀ ਅਤੇ $40 ਫੀਸ ਰੱਖੀ ਜਾ ਸਕਦੀ ਸੀ। ਤਿੰਨਾਂ ਨੇ ਇਹ ਵੀ ਦੱਸਿਆ ਕਿ ਜਦੋਂ ਕਦੇ ਉਹ ਆਪਣੇ ਜਾਂ ਆਪਣੇ ਪਰਿਵਾਰ ਲਈ BLS ਸੇਵਾਵਾਂ ਲਈ ਉੱਥੇ ਗਏ ਤਾਂ ਉਹਨਾਂ ਕੋਲੋਂ ਵੀ ਉਸ ਸੇਵਾ ਦੇ ਪੈਸੇ ਲਏ ਗਏ ਜਿਹੜੀ ਉਹਨਾਂ ਨੂੰ ਚਾਹੀਦੀ ਹੀ ਨਹੀਂ ਸੀ। ਬੇਲੋੜੀ ਕੁਰੀਅਰ ਫੀਸ ਲਿੱਤੇ ਜਾਣ ਤੇ ਬਰੈਂਪਟਨ ਲੋਕੇਸ਼ਨ ਦੇ ਇੱਕ ਸਟਾਫ ਮੈਂਬਰ ਨੇ ਕਿਹਾ ਕਿ ਮੈਂ ਇਸ ਥਾਂ ਤੇ ਕੰਮ ਕੀਤਾ ਹੈ ਤੇ ਮੈਨੂੰ ਪਤਾ ਹੈ ਤੁਸੀਂ ਕੀ ਕਰ ਰਹੇ ਹੋ। ਇਸ ਦੇ ਜਵਾਬ 'ਚ ਸਟਾਫ ਮੈਂਬਰ ਨੇ ਆਖਿਆ ਹੈ ਕਿ ਉਹਨਾਂ ਦੇ ਕੋਲ ਫੀਸ ਦੇਣ ਤੋਂ ਇਲਾਵਾ ਕੋਈ ਆਪਸ਼ਨ ਨਹੀਂ ਹੈ। BLS ਇੱਕ ਨਿੱਜੀ ਕੰਪਨੀ ਹੈ ਜੋ ਭਾਰਤ ਦੇ ਦੂਤਾਵਾਸ ਵੱਲੋਂ ਠੇਕੇ ਤੇ ਕੰਮ ਕਰਦੀ ਹੈ। Canada ਦੀ ਸਰਕਾਰ ਜਾਂ ਇਮੀਗ੍ਰੇਸ਼ਨ ਵਿਭਾਗ ਦਾ ਇਸ ਤੇ ਕੋਈ ਕੰਟਰੋਲ ਨਹੀਂ ਹੈ। ਗਲੋਬਲ ਅਫੇਅਰਜ਼ Canada ਦਾ ਕਹਿਣਾ ਹੈ ਕਿ ਭਾਵੇਂ ਉਹ ਕੌਂਸੂਲਰ ਪੋਸਟਾਂ ਦੀ ਸਥਾਪਨਾ ਨੂੰ ਅਧਿਕਾਰਿਤ ਕਰਦਾ ਹੈ, ਪਰ ਉਸ ਦਾ ਕਿਸੇ ਵਿਦੇਸ਼ੀ ਸਰਕਾਰ ਵੱਲੋਂ ਠੇਕੇ ਤੇ ਕੰਮ ਕਰਨ ਵਾਲੀ ਕੰਪਨੀ ਤੇ ਕੋਈ ਅਧਿਕਾਰ ਨਹੀਂ ਹੈ। ਵਿਭਾਗ ਸਿਫਾਰਿਸ਼ ਕਰਦਾ ਹੈ ਕਿ ਲੋਕ ਆਪਣੇ ਸਥਾਨਕ ਕੰਜ਼ਿਊਮਰ ਪ੍ਰੋਟੈਕਸ਼ਨ ਦਫ਼ਤਰ ਜਾਂ ਅਪਰਾਧਿਕ ਸ਼ਿਕਾਇਤ ਦੀ ਸਥਿਤੀ 'ਚ ਪੁਲਿਸ ਦੇ ਨਾਲ ਸੰਪਰਕ ਕਰਨ। ਕੰਜ਼ਿਊਮਰ ਪ੍ਰੋਟੈਕਸ਼ਨ ਓਨਟਾਰੀਓ ਨੇ ਆਖਿਆ ਹੈ ਕਿ ਉਹਨਾਂ ਦੇ ਕੋਲ 3 ਸਾਲਾਂ 'ਚ BLS ਨੂੰ ਲੈ ਕੇ ਸਿਰਫ ਇੱਕ ਸ਼ਿਕਾਇਤ ਆਈ ਹੈ, ਪਰ ਇਸ ਬਾਰੇ ਹੋਰ ਜਾਣਕਾਰੀ ਨਹੀਂ ਦਿੱਤੀ ਗਈ। BLS company ਨੂੰ ਬਰਖਾਸਤ ਕਰਨ ਜਾਂ ਉਸ ਤੇ ਕਾਰਵਾਈ ਕਰਨ ਦਾ ਅਧਿਕਾਰ ਸਿਰਫ ਭਾਰਤੀ ਕੰਸੂਲੇਟ ਜਨਰਲ ਕੋਲ ਹੈ। ਕੌਂਸੂਲੇਟ ਨੇ ਮੀਡੀਆ ਨੂੰ ਕਿਹਾ ਹੈ ਕਿ ਉਹ ਸੇਵਾਵਾਂ ਦੀ ਗੁਣਵੱਤਾ ਨੂੰ ਵਧੀਆ ਬਣਾਉਣ ਲਈ ਪੂਰੀ ਕੋਸ਼ਿਸ਼ ਕਰ ਰਹੇ ਨੇ, ਜਿਸ 'ਚ BLS ਨਾਲ ਮਿਲ ਕੇ ਕੰਮ ਕਰਨਾ, ਅੰਦਰੂਨੀ ਜਾਂਚਾਂ ਕਰਵਾਉਣੀਆਂ ਤੇ ਪ੍ਰਕਿਰਿਆਵਾਂ 'ਚ ਸੁਧਾਰ ਕਰਨਾ ਵੀ ਸ਼ਾਮਿਲ ਹੈ। ਪਰ ਹਰਪ੍ਰੀਤ ਹੋਰਾਂ ਨੂੰ ਇਹ ਜਵਾਬ ਕਾਫੀ ਨਹੀਂ ਲੱਗਦਾ। ਹਰਪ੍ਰੀਤ ਨੇ ਦੱਸਿਆ ਕਿ ਉਹ 3 ਸਾਲ ਤੋਂ BLS ਬਾਰੇ ਜਾਣਕਾਰੀ ਇਕੱਠੀ ਕਰ ਰਹੇ ਨੇ। ਇੱਥੋਂ ਤੱਕ ਕਿ ਉਹਨਾਂ ਨੇ ਭਾਰਤੀ ਸਰਕਾਰ ਕੋਲ RTI ਰਾਹੀਂ ਪੁੱਛਿਆ ਕਿ ਕੰਪਨੀ ਵਿਰੁੱਧ ਕਿੰਨੀਆਂ ਸ਼ਿਕਾਇਤਾਂ ਹੋਈਆਂ ਨੇ, ਪਰ ਉਹਨਾਂ ਨੂੰ ਆਖਿਆ ਗਿਆ ਕਿ ਕੋਈ ਡਾਟਾ ਨਹੀਂ ਮਿਲਿਆ। ਉਹਨਾਂ ਆਖਿਆ ਕਿ ਹੈਰਾਨੀ ਹੋਈ ਕਿ ਭਾਰਤੀ ਕੰਸੂਲੇਟ ਕਹਿੰਦੇ ਨੇ ਉਹਨਾਂ ਕੋਲ ਇਸ ਬਾਰੇ ਡਾਟਾ ਨਹੀਂ ਹੈ। ਕੰਸੂਲੇਟ ਨੇ ਹਰਪ੍ਰੀਤ ਦੇ ਦਾਅਵੇ ਤੇ ਕੋਈ ਟਿੱਪਣੀ ਨਹੀਂ ਕੀਤੀ ਕਿ ਉਹਨਾਂ ਦੇ ਕੋਲ ਸ਼ਿਕਾਇਤਾਂ ਦਾ ਕੋਈ ਡਾਟਾ ਨਹੀਂ ਹੈ। ਹਰਪ੍ਰੀਤ ਦਾ ਆਖਣਾ ਸੀ ਕਿ ਉਹ ਠੱਗਿਆ ਮਹਿਸੂਸ ਕਰਦੇ ਨੇ ਤੇ ਕੰਸੂਲੇਟ ਦੇ ਵਿੱਚ ਸ਼ਿਕਾਇਤਾਂ ਕਰ ਰਹੇ ਨੇ, ਪਰ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਤੇ ਜ਼ਿਕਰ ਕਰਾਂਗੇ ਹੁਣ ਸੁਪਰ ਵੀਜ਼ਾ ਦਾ। ਬਿਨਾਂ ਪਰੇਸ਼ਾਨੀ ਤੋਂ ਸੁਪਰ ਵੀਜ਼ਾ ਹਾਸਲ ਕੀਤਾ ਜਾ ਸਕਦਾ ਹੈ ਤੇ 10 ਸਾਲ ਤੱਕ Canada ਦੇ ਵਿੱਚ ਰਹਿਣ ਦਾ ਸੁੱਖ ਪ੍ਰਾਪਤ ਕਰ ਸਕਦੇ ਨੇ ਪੇਰੈਂਟਸ ਜਾਂ ਫਿਰ ਗ੍ਰੈਂਡ ਪੇਰੈਂਟਸ। ਦਰਅਸਲ ਸੁਪਰ ਵੀਜ਼ਾ 10 ਸਾਲ ਵਾਸਤੇ ਮਿਲਦਾ ਹੈ। 5-5 ਸਾਲ ਵਾਸਤੇ ਵੱਧ ਤੋਂ ਵੱਧ ਤੁਸੀਂ Canada ਦੇ ਵਿੱਚ ਰਹਿ ਸਕਦੇ ਹੋ। ਬੇਟੇ, ਬੇਟੀ ਜਾਂ ਪੋਤਾ ਪੋਤੀ ਆਪਣੇ ਮਾਤਾ ਪਿਤਾ ਜਾਂ ਦਾਦਾ ਦਾਦੀ ਨੂੰ Canada ਲਿਆਉਣ ਵਾਸਤੇ ਸੁਪਰ ਵੀਜ਼ਾ ਦੀ ਵਰਤੋਂ ਕਰ ਸਕਦੇ ਨੇ।
ਸੁਪਰ ਵੀਜ਼ਾ ਨਾ ਸਿਰਫ ਤੁਹਾਨੂੰ ਆਪਣੇ ਅਜ਼ੀਜ਼ਾਂ ਨੂੰ Canada ਲਿਜਾਣ ਦਾ, ਬੁਲਾਉਣ ਦਾ ਮੌਕਾ ਦਿੰਦਾ ਹੈ, ਸਗੋਂ 10 ਸਾਲਾਂ ਲਈ ਵਾਰ-ਵਾਰ ਆਉਣ ਅਤੇ ਹਰ ਵਾਰ 5 ਸਾਲ ਰਹਿਣ ਦੀ ਆਜ਼ਾਦੀ ਵੀ ਦਿੰਦਾ ਹੈ। ਪਰ ਇਹ ਸਥਾਈ ਨਿਵਾਸ ਨਹੀਂ, ਸਗੋਂ ਇੱਕ ਖਾਸ ਕਿਸਮ ਦਾ ਵਿਜ਼ਟਰ ਵੀਜ਼ਾ ਹੈ ਜੋ ਪਰਿਵਾਰ ਨੂੰ ਜੋੜਨ ਲਈ ਤਿਆਰ ਕੀਤਾ ਗਿਆ ਹੈ। ਕੈਨੇਡੀਅਨ ਸਰਕਾਰ ਨੇ ਮਾਪਿਆਂ ਤੇ ਦਾਦਾ-ਦਾਦੀ ਨੂੰ ਆਪਣੇ ਬੱਚਿਆਂ ਤੇ ਪੋਤੇ-ਪੋਤੀਆਂ ਦੇ ਨੇੜੇ ਲਿਆਉਣ ਲਈ ਸੁਪਰ ਵੀਜ਼ਾ ਪੇਸ਼ ਕੀਤਾ ਹੈ। Immigration, Refugees and Citizenship Canada ਅਨੁਸਾਰ ਇਹ ਵੀਜ਼ਾ ਕੈਨੇਡੀਅਨ ਨਾਗਰਿਕਾਂ ਜਾਂ ਸਥਾਈ ਨਿਵਾਸੀਆਂ ਦੇ ਮਾਪਿਆਂ ਅਤੇ ਦਾਦਾ-ਦਾਦੀ ਲਈ ਉਪਲਬਧ ਹੈ। ਇਸ ਦੀ ਵਿਸ਼ੇਸ਼ਤਾ ਇਹ ਹੈ ਕਿ ਇਹ 10 ਸਾਲਾਂ ਲਈ ਵੈਧ ਹੈ ਤੇ ਤੁਹਾਨੂੰ ਹਰ ਵਾਰ 5 ਸਾਲ Canada 'ਚ ਰਹਿਣ ਦੀ ਆਗਿਆ ਵੀ ਦਿੰਦਾ ਹੈ। ਇਸ ਦਾ ਮਤਲਬ ਇਹ ਹੈ ਕਿ ਵੀਜ਼ਾ ਲਈ ਵਾਰ-ਵਾਰ ਘੁੰਮਣ ਦੀ ਕੋਈ ਲੋੜ ਨਹੀਂ, ਪਰ ਯਾਦ ਰੱਖੋ ਕਿ ਇਹ ਸਥਾਈ ਨਿਵਾਸ ਦਾ ਤਰੀਕਾ ਨਹੀਂ ਹੈ। ਸੁਪਰ ਵੀਜ਼ਾ ਧਾਰਕ ਨਾ ਤਾਂ Canada ਦੇ ਵਿੱਚ ਕੰਮ ਕਰ ਸਕਦੇ ਨੇ ਤੇ ਨਾ ਹੀ ਸਰਕਾਰੀ ਸਹੂਲਤਾਂ ਪ੍ਰਾਪਤ ਕਰ ਸਕਦੇ ਨੇ। ਇਹ ਆਪਣੇ ਅਜ਼ੀਜ਼ਾਂ ਨੂੰ ਲੰਮੇ ਸਮੇਂ ਤੱਕ ਆਪਣੇ ਨਾਲ ਰੱਖਣ ਦਾ ਵਧੀਆ ਤਰੀਕਾ ਹੈ। ਤੁਸੀਂ ਜ਼ਰੂਰ ਸੋਚ ਰਹੇ ਹੋਵੋਗੇ ਕਿ ਇਸ ਸੁਪਰ ਵੀਜ਼ਾ ਤੇ ਆਮ ਵਿਜ਼ਟਰ ਵੀਜ਼ਾ 'ਚ ਫਰਕ ਕੀ ਹੈ। ਇੱਕ ਆਮ ਵਿਜ਼ਟਰ ਵੀਜ਼ਾ ਜ਼ਿਆਦਾਤਰ ਸਿੰਗਲ ਐਂਟਰੀ ਲਈ ਹੁੰਦਾ ਹੈ ਤੇ ਛੋਟੀਆਂ ਯਾਤਰਾਵਾਂ ਲਈ ਦਿੱਤਾ ਜਾਂਦਾ ਹੈ, ਪਰ ਸੁਪਰ ਵੀਜ਼ਾ ਦੇ ਨਾਲ ਤੁਸੀਂ 10 ਸਾਲਾਂ ਲਈ ਵਾਰ-ਵਾਰ Canada ਆ ਜਾ ਸਕਦੇ ਹੋ। ਤੁਸੀਂ ਵਿਜ਼ਟਰ ਵੀਜ਼ਾ ਤੇ ਵੱਧ ਤੋਂ ਵੱਧ 6 ਮਹੀਨੇ ਰਹਿ ਸਕਦੇ ਹੋ, ਜਦਕਿ ਸੁਪਰ ਵੀਜ਼ਾ ਤੁਹਾਨੂੰ 5 ਸਾਲ ਤੱਕ ਰਹਿਣ ਦੀ ਆਗਿਆ ਦਿੰਦਾ ਹੈ। ਕੋਈ ਵੀ ਵਿਜ਼ਟਰ ਵੀਜ਼ਾ ਪ੍ਰਾਪਤ ਕਰ ਸਕਦਾ ਹੈ, ਪਰ ਇੱਕ ਸੁਪਰ ਵੀਜ਼ਾ ਸਿਰਫ ਕੈਨੇਡੀਅਨ ਨਾਗਰਿਕਾਂ ਜਾਂ ਸਥਾਈ ਨਿਵਾਸੀਆਂ ਦੇ ਮਾਪਿਆਂ ਤੇ ਦਾਦਾ-ਦਾਦੀ ਨੂੰ ਹੀ ਮਿਲਦਾ ਹੈ। IRCC ਦੇ ਨਿਯਮਾਂ ਅਨੁਸਾਰ ਸੁਪਰ ਵੀਜ਼ਾ ਹਾਸਲ ਕਰਨ ਲਈ ਕੁਝ ਸ਼ਰਤਾਂ ਨੇ ਜਿਨ੍ਹਾਂ ਨੂੰ ਪੂਰਾ ਕਰਨਾ ਜ਼ਰੂਰੀ ਹੁੰਦਾ ਹੈ। ਤੁਹਾਨੂੰ ਕਿਸੇ ਕੈਨੇਡੀਅਨ ਨਾਗਰਿਕ ਜਾਂ ਸਥਾਈ ਨਿਵਾਸੀ ਦੇ ਮਾਤਾ-ਪਿਤਾ ਜਾਂ ਦਾਦਾ-ਦਾਦੀ ਹੋਣਾ ਪੈਣਾ ਹੈ। ਅਰਜ਼ੀ Canada ਤੋਂ ਬਾਹਰੋਂ ਦਿੱਤੀ ਜਾ ਸਕਦੀ ਹੈ। ਤੁਹਾਡੇ ਕੋਲ ਘੱਟੋ-ਘੱਟ 1 ਲੱਖ ਕੈਨੇਡੀਅਨ ਡਾਲਰ ਦਾ ਮੈਡੀਕਲ ਬੀਮਾ ਹੋਣਾ ਚਾਹੀਦਾ ਹੈ, ਜੋ ਕਿ ਕਿਸੇ ਕੈਨੇਡੀਅਨ ਕੰਪਨੀ ਤੋਂ ਲਿਆ ਗਿਆ ਹੈ ਅਤੇ ਘੱਟੋ-ਘੱਟ 1 ਸਾਲ ਵਾਸਤੇ ਵੈਧ ਹੋਣਾ ਚਾਹੀਦਾ ਹੈ। ਤੁਹਾਡੇ ਬੱਚੇ ਜਾਂ ਪੋਤੇ-ਪੋਤੀ ਨੂੰ ਇੱਕ ਸੱਦਾ ਪੱਤਰ ਲਿਖਣਾ ਪਵੇਗਾ ਜਿਸ ਵਿੱਚ ਤੁਹਾਡੀ ਜ਼ਿੰਮੇਵਾਰੀ ਲੈਂਦੇ ਹੋਣ। ਤੁਹਾਨੂੰ ਇੱਕ ਮੈਡੀਕਲ ਟੈਸਟ ਪਾਸ ਕਰਨਾ ਪਵੇਗਾ, ਇਹ ਸਾਬਤ ਕਰਨਾ ਪਵੇਗਾ ਕਿ ਤੁਸੀਂ ਆਪਣੇ ਦੇਸ਼ ਵਾਪਸ ਆਓਗੇ ਤੇ ਆਪਣੇ ਦੇਸ਼ ਦੀ ਸਥਿਤੀ ਨਾਲ ਸੰਬੰਧਿਤ ਦਸਤਾਵੇਜ਼ ਪ੍ਰਦਾਨ ਕਰਨੇ ਪੈਣਗੇ। ਸੁਪਰ ਵੀਜ਼ਾ ਲਈ ਅਰਜ਼ੀ ਦੇਣਾ ਰਾਕੇਟ ਸਾਇੰਸ ਨਹੀਂ ਹੈ, ਪਰ ਥੋੜ੍ਹੀ ਜਿਹੀ ਸਖਤ ਮਿਹਨਤ ਜ਼ਰੂਰ ਕਰਨੀ ਪੈਂਦੀ ਹੈ। ਤੁਹਾਡੇ ਬੱਚੇ ਜਾਂ ਪੋਤੇ-ਪੋਤੀ ਨੂੰ ਤੁਹਾਡਾ ਨਾਮ, ਜਨਮ ਮਿਤੀ, ਯਾਤਰਾ ਦਾ ਉਦੇਸ਼, Canada 'ਚ ਰਿਹਾਇਸ਼ ਸਥਾਨ ਤੇ ਸੰਪਰਕ ਨੰਬਰ ਵਰਗੇ ਵੇਰਵਿਆਂ ਦੇ ਨਾਲ ਇੱਕ ਪੱਤਰ ਲਿਖਣ ਦੀ ਜ਼ਰੂਰਤ ਹੋਵੇਗੀ। ਤੁਸੀਂ ਜਾਂ ਤਾਂ ਆਨਲਾਈਨ ਅਰਜ਼ੀ ਦੇ ਸਕਦੇ ਹੋ ਜਾਂ ਕਾਗਜ਼ ਆਧਾਰਿਤ ਫਾਰਮ ਭਰ ਸਕਦੇ ਹੋ। ਪਾਸਪੋਰਟ, ਰਿਸ਼ਤੇ ਦਾ ਸਬੂਤ ਜਿਵੇਂ ਕਿ ਜਨਮ ਸਰਟੀਫਿਕੇਟ ਜਾਂ ਵਿਆਹ ਦਾ ਸਰਟੀਫਿਕੇਟ ਜਾਂ ਜੇ ਮੈਡੀਕਲ ਬੀਮੇ ਦਾ ਸਬੂਤ ਹੈ ਤਾਂ ਅਜਿਹੇ ਵੀ ਸੱਦਾ ਪੱਤਰ ਤਿਆਰ ਰੱਖਣੇ ਜ਼ਰੂਰੀ ਨੇ। ਸੁਪਰ ਵੀਜ਼ਾ ਫਾਰਮ ਨੂੰ ਸਹੀ ਢੰਗ ਨਾਲ ਭਰਨਾ ਤੇ ਜਮ੍ਹਾਂ ਕਰਾਉਣਾ ਬਹੁਤ ਜ਼ਰੂਰੀ ਹੈ। ਜੇਕਰ ਸਭ ਕੁਝ ਠੀਕ ਰਿਹਾ ਤਾਂ ਵੀਜ਼ਾ ਤੁਹਾਡੇ ਪਾਸਪੋਰਟ 'ਚ ਮੋਹਰ ਲਗਾ ਦਿੱਤਾ ਜਾਵੇਗਾ, ਜੋ ਕਿ ਪਾਸਪੋਰਟ ਦੀ ਵੈਧਤਾ ਲਈ ਜਾਂ 10 ਸਾਲਾਂ ਲਈ ਹੋਵੇਗਾ। ਜੇਕਰ ਤੁਸੀਂ ਭਾਰਤ ਤੋਂ ਅਰਜ਼ੀ ਦੇ ਰਹੇ ਹੋ ਤਾਂ ਜੁਲਾਈ 2025 ਦੇ ਅਪਡੇਟ ਅਨੁਸਾਰ ਸੁਪਰ ਵੀਜ਼ਾ ਲਈ ਔਸਤ ਪ੍ਰੋਸੈਸਿੰਗ ਸਮਾਂ 78 ਦਿਨ ਦਾ ਹੈ, ਹਾਲਾਂਕਿ ਇਹ ਸਮਾਂ ਵੀ ਵੱਧ ਸਕਦਾ ਹੈ। ਖਰਚਿਆਂ ਬਾਰੇ ਗੱਲ ਕਰੀਏ ਤਾਂ 100 Canadian dollar application processing fees, 85 Canadian dollar biometrics fees ਤੇ 200 ਤੋਂ 300 Canadian dollar medical test fees ਰੱਖੀ ਜਾਂਦੀ ਹੈ।
ਤੇ ਉਧਰ ਪ੍ਰਧਾਨ ਮੰਤਰੀ mark carney ਪ੍ਰੀਮੀਅਰਸ ਦੇ ਨਾਲ ਮੁਲਾਕਾਤ ਕਰਨਗੇ। ਅਮਰੀਕਾ Canada ਵਪਾਰ ਸਮਾਂ ਸੀਮਾ ਤੋਂ ਪਹਿਲਾਂ ਪ੍ਰਧਾਨ ਮੰਤਰੀਆਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਸੋ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਵਪਾਰ, ਟੈਰਿਫ ਤੇ ਵੱਡੇ ਪ੍ਰੋਜੈਕਟਾਂ ਤੇ ਚਰਚਾ ਕਰਨ ਲਈ ਮਸਕੋਕਾ ਦੇ ਵਿੱਚ ਆਪਣੇ ਹਮਰੁਤਬਾ ਦੀ ਮੇਜ਼ਬਾਨੀ ਕੀਤੀ ਹੈ। Canada ਦੇ ਪ੍ਰੀਮੀਅਰ ਓਨਟਾਰੀਓ ਦੇ ਕਾਟੇਜ ਦੇਸ਼ ਦੇ ਵਿੱਚ 3 ਦਿਨਾਂ ਸੰਮੇਲਨ ਦੀ ਸ਼ੁਰੂਆਤ ਕਰ ਰਹੇ ਨੇ, ਅਜਿਹੇ ਸਮੇਂ 'ਚ ਜਦੋਂ Canada ਦੇ ਸਭ ਤੋਂ ਨੇੜਲੇ ਵਪਾਰਕ ਭਾਈਵਾਲ ਸੰਯੁਕਤ ਰਾਜ ਅਮਰੀਕਾ ਨਾਲ ਟੈਰਿਫ ਤੇ ਵਪਾਰ ਨੂੰ ਲੈ ਕੇ ਚਿੰਤਾ ਵੱਧ ਰਹੀ ਹੈ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਟੋਰਾਂਟੋ ਦੇ ਲਗਭਗ 220 ਕਿਲੋਮੀਟਰ ਉੱਤਰ 'ਚ ਹੰਟਸਵਿਲ, ਓਨਟਾਰੀਓ 'ਚ ਸਾਰੇ 13 ਸੂਬਾਈ ਅਤੇ ਖੇਤਰੀ ਪ੍ਰੀਮੀਅਰਸ ਦੀ ਮੇਜ਼ਬਾਨੀ ਕਰ ਰਹੇ ਨੇ, ਜਿਨ੍ਹਾਂ ਦੀਆਂ ਮੀਟਿੰਗਾਂ ਸੋਮਵਾਰ ਨੂੰ ਸ਼ੁਰੂ ਹੋ ਗਈਆਂ ਨੇ। ਮੰਗਲਵਾਰ ਨੂੰ ਪ੍ਰਧਾਨ ਮੰਤਰੀ mark carney ਵਪਾਰ ਗੱਲਬਾਤ ਬਾਰੇ ਅਪਡੇਟ ਪ੍ਰਦਾਨ ਕਰਨ ਲਈ ਉਹਨਾਂ ਦੇ ਨਾਲ ਸ਼ਾਮਿਲ ਹੋਣ ਲਈ ਤਿਆਰ ਨੇ। ਕਾਰਨੀ ਨੇ ਆਪਣੀ ਹਾਜ਼ਰੀ ਦਾ ਐਲਾਨ ਡੋਨਾਲਡ ਟਰੰਪ ਵੱਲੋਂ ਕੈਨੇਡੀਅਨ ਸਮਾਨ ਤੇ 35% ਟੈਰਿਫ ਲਗਾਉਣ ਦੀ ਧਮਕੀ ਦੇਣ ਤੋਂ ਥੋੜ੍ਹੀ ਦੇਰ ਬਾਅਦ ਕੀਤਾ, ਜੋ ਮੌਜੂਦਾ Canada ਅਮਰੀਕਾ ਮੈਕਸੀਕੋ ਵਪਾਰ ਸਮਝੌਤੇ ਵਜੋਂ ਜਾਣਿਆ ਜਾਂਦਾ ਹੈ ਤੇ ਉਸ ਦੀ ਪਾਲਣਾ ਨਹੀਂ ਕਰਦਾ। ਵਪਾਰ ਅਤੇ ਟੈਰਿਫ ਚਰਚਾ ਦੇ ਮੁੱਖ ਵਿਸ਼ੇ ਹੋਣ ਦੀ ਉਮੀਦ ਹੈ। ਪ੍ਰੀਮੀਅਰ ਸੋਮਵਾਰ ਨੂੰ ਆਦੀਵਾਸੀ ਨੇਤਾਵਾਂ ਨਾਲ ਵੀ ਮੁਲਾਕਾਤ ਕਰਨਗੇ। ਦੁਪਹਿਰ ਵੇਲੇ ਉਹਨਾਂ ਤੋਂ ਅੰਤਰ ਸੂਬਾਈ ਵਪਾਰ ਵਿੱਚ ਰੁਕਾਵਟਾਂ ਨੂੰ ਦੂਰ ਕਰਨ ਲਈ ਹੋਰ ਸਮਝੌਤਿਆਂ ਤੇ ਦਸਤਖਤ ਹੋਣ ਦੀ ਉਮੀਦ ਹੈ। ਅੰਤਰਰਾਜੀ ਵਪਾਰ ਨੂੰ ਉਦਾਰ ਬਣਾਉਣ ਲਈ ਆਧੁਨਿਕ ਇਤਿਹਾਸ ਦੇ ਸਭ ਤੋਂ ਵੱਡੇ ਯਤਨ ਦੇ ਹਿੱਸੇ ਵਜੋਂ ਸੂਬੇ ਆਪਣੇ ਕਾਨੂੰਨਾਂ ਅਤੇ ਨਿਯਮਾਂ ਵਿੱਚ ਸੋਧ ਕਰਨ ਦੇ ਇਰਾਦਿਆਂ ਨੂੰ ਦਰਸਾਉਣ ਲਈ ਕਈ ਤਰ੍ਹਾਂ ਦੇ ਸਮਝੌਤਿਆਂ ਤੇ ਦਸਤਖਤ ਕਰ ਰਹੇ ਨੇ। ਇੱਕ ਅਧਿਐਨ ਦਾ ਅੰਦਾਜ਼ਾ ਹੈ ਕਿ ਮੌਜੂਦਾ ਵਪਾਰਕ ਰੁਕਾਵਟਾਂ ਕੈਨੇਡੀਅਨ ਅਰਥ ਵਿਵਸਥਾ ਨੂੰ ਸਾਲਾਨਾ ਲਗਭਗ 200 ਬਿਲੀਅਨ ਡਾਲਰ ਦਾ ਨੁਕਸਾਨ ਪਹੁੰਚਾਉਂਦੀਆਂ ਨੇ ਤੇ ਸਾਰੇ ਸੂਬਿਆਂ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਟੈਰਿਫਾਂ ਦਾ ਮੁਕਾਬਲਾ ਕਰਨ ਦੇ ਸਾਧਨ ਵਜੋਂ ਇਸ ਮੁੱਦੇ ਤੇ ਕੰਮ ਕਰਨ ਦੀ ਇੱਛਾ ਪ੍ਰਗਟ ਕੀਤੀ ਹੈ। ਕਾਰਨੀ ਦੀ ਪ੍ਰੀਮੀਅਰਸ ਦੇ ਨਾਲ ਮੁਲਾਕਾਤ ਅਜਿਹੇ ਸਮੇਂ ਹੋ ਰਹੀ ਹੈ ਜਦੋਂ ਸੂਬਿਆਂ ਅਤੇ ਸੰਘੀ ਸਰਕਾਰ ਵਿਚਾਲੇ ਸੰਬੰਧ ਠੀਕ ਹੁੰਦੇ ਜਾਪਦੇ ਨੇ। ਜੂਨ ਦੇ ਵਿੱਚ ਪ੍ਰੀਮੀਅਰਸ ਨੇ mark carney ਨਾਲ ਮੁਲਾਕਾਤ ਕੀਤੀ ਅਤੇ ਮਹਾਨ ਸਹਿਯੋਗ, ਮਹਾਨ ਸੰਚਾਰ ਅਤੇ ਏਕਤਾ ਬਾਰੇ ਗੱਲ ਕਰਦੇ ਹੋਏ ਚਲੇ ਗਏ। ਸੰਘੀ ਸਰਕਾਰ ਇਸ ਵੇਲੇ ਸੰਯੁਕਤ ਰਾਜ ਅਮਰੀਕਾ ਨਾਲ ਇੱਕ ਨਵਾਂ ਮੁਕਤ ਵਪਾਰ ਸਮਝੌਤਾ ਕਰਨ ਲਈ 1 ਅਗਸਤ ਦੀ ਸਮਾਂ ਸੀਮਾ ਵੱਲ ਕੰਮ ਕਰ ਰਹੀ ਹੈ। ਬੀਤੇ ਹਫ਼ਤੇ ਕਾਰਨੀ ਨੇ ਸੁਝਾਅ ਦਿੱਤਾ ਸੀ ਕਿ ਬਿਨਾਂ ਕਿਸੇ ਟੈਰਿਫ ਦੇ ਸੌਦਾ ਹੋਣਾ ਅਸੰਭਵ ਹੈ। ਜ਼ਿਕਰ ਖਾਸ ਹੈ ਕਿ ਪ੍ਰੀਮੀਅਰਾਂ ਤੋਂ ਅਮਰੀਕੀ ਸੰਬੰਧਾਂ ਅਤੇ ਅੰਦਰੂਨੀ ਵਪਾਰ, ਅੰਤਰਰਾਸ਼ਟਰੀ ਵਪਾਰ ਵਿਭਿੰਨਤਾ ਤੇ ਸੰਘੀ ਸਰਕਾਰ ਦੇ ਬਿੱਲ C5 ਦੇ ਪਾਸ ਹੋਣ ਤੋਂ ਬਾਅਦ ਵੱਡੇ ਪ੍ਰੋਜੈਕਟਾਂ ਨੂੰ ਕਿਵੇਂ ਬਣਾਇਆ ਜਾਵੇ, ਇਸ ਬਾਰੇ ਚਰਚਾ ਕਰਨ ਦੀ ਉਮੀਦ ਹੈ, ਜੋ ਰਾਸ਼ਟਰੀ ਮਹੱਤਵ ਦੇ ਪ੍ਰੋਜੈਕਟਾਂ ਨੂੰ ਤੇਜ਼ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਹਨਾਂ ਤੋਂ ਆਰਕਟਿਕ ਸੁਰੱਖਿਆ, ਜੰਗਲੀ ਅੱਗ ਅਤੇ ਐਮਰਜੈਂਸੀ ਪ੍ਰਬੰਧਨ, ਕਿਰਤ ਗਤੀਸ਼ੀਲਤਾ, ਇਮੀਗ੍ਰੇਸ਼ਨ, ਸਿਹਤ ਅਤੇ ਜਨਤਕ ਸੁਰੱਖਿਆ ਬਾਰੇ ਵੀ ਚਰਚਾ ਕਰਨ ਦੀ ਉਮੀਦ ਹੈ। ਤੇ ਜ਼ਿਕਰ ਕਰਾਂਗੇ ਹੁਣ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਏਵ ਦਾ, ਜਿਨ੍ਹਾਂ ਦੇ ਵਾਸਤੇ ਫਿਰ ਤੋਂ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ। ਦਰਅਸਲ ਅਲਬਰਟਾ ਦੇ ਬੈਟਲ ਰਿਵਰ ਕ੍ਰੋਫੁੱਟ ਪਾਰਲੀਮਾਨੀ ਹਲਕੇ ਦੀ ਜ਼ਿਮਨੀ ਚੋਣ ਦੇ ਵਿੱਚ ਉਮੀਦਵਾਰਾਂ ਦੀ ਗਿਣਤੀ 100 ਤੋਂ ਟੱਪ ਗਈ ਹੈ। Canada ਦੇ ਵਿੱਚ ਇੱਕ ਨਵਾਂ ਚੋਣ ਇਤਿਹਾਸ ਸਿਰਜਿਆ ਜਾ ਚੁੱਕਾ ਹੈ। Canada ਇਤਿਹਾਸ ਦੇ ਵਿੱਚ ਪਹਿਲੀ ਵਾਰ ਕਿਸੇ ਪਾਰਲੀਮਾਨੀ ਹਲਕੇ ਦੀ ਚੋਣ 'ਚ 100 ਤੋਂ ਵੱਧ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਪਿਛਲਾ ਰਿਕਾਰਡ 91 ਉਮੀਦਵਾਰਾਂ ਦਾ ਸੀ ਤੇ ਉੱਥੇ ਵੀ ਪੀਅਰ ਪੋਲੀਏਵ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਤੇ ਹੁਣ ਪੀਅਰ ਪੋਲੀਏਵ ਰਿਵਰ ਕ੍ਰੋਫੋਰਡ ਤੋਂ ਜ਼ਿਮਨੀ ਚੋਣ ਲੜਨ ਵਾਲੇ ਨੇ ਤੇ ਇੱਥੇ ਵੀ 100 ਤੋਂ ਵੱਧ ਉਮੀਦਵਾਰ ਆ ਚੁੱਕੇ ਨੇ। ਇਹ ਵੀ ਮੰਨਿਆ ਜਾ ਰਿਹਾ ਹੈ ਕਿ ਗਿਣਤੀ 200 ਉਮੀਦਵਾਰਾਂ ਤੱਕ ਪਹੁੰਚ ਸਕਦੀ ਹੈ। ਅਗਲੇ ਮਹੀਨੇ ਅਲਬਰਟਾ ਦੇ ਬੈਟਲ ਰਿਵਰ ਕ੍ਰੋਫੋਰਡ ਦੇ ਵਿੱਚ ਹੋਣ ਵਾਲੀ ਉਪ ਚੋਣ ਕੈਨੇਡੀਅਨ ਇਤਿਹਾਸ 'ਚ ਸੰਘੀ ਵੋਟ ਪੱਧਰ ਤੇ ਸਭ ਤੋਂ ਵੱਧ ਉਮੀਦਵਾਰਾਂ ਦਾ ਰਿਕਾਰਡ ਤੋੜ ਦੇਵੇਗੀ। ਸ਼ੁੱਕਰਵਾਰ ਤੱਕ 108 ਉਮੀਦਵਾਰਾਂ ਨੇ ਸੀਟ ਲਈ ਚੋਣ ਲੜਨ ਲਈ ਰਜਿਸਟਰ ਕੀਤਾ ਹੈ। ਜ਼ਿਆਦਾਤਰ ਚੋਣ ਸੁਧਾਰਾਂ ਦੇ ਸਮਰਥਕਾਂ ਦੇ ਇੱਕ ਸਮੂਹ ਨਾਲ ਜੁੜੇ ਹੋਏ ਨੇ, ਜਿਸ ਨੂੰ ਸਭ ਤੋਂ ਲੰਬੀ ਬੈਲਟ ਕਮੇਟੀ ਵਜੋਂ ਜਾਣਿਆ ਜਾਂਦਾ ਹੈ। ਇਹ ਉਪਚੋਣ ਹਾਲ ਹੀ ਦੇ ਵਿੱਚ ਦੁਬਾਰਾ ਚੁਣੇ ਗਏ ਸੰਸਦ ਮੈਂਬਰ ਡੈਮੀਅਨ ਕਰੈਕ ਦੇ ਅਸਤੀਫਾ ਦੇਣ ਤੋਂ ਬਾਅਦ ਹੋਈ ਸੀ, ਤਾਂ ਜੋ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਨੂੰ ਹਾਊਸ ਆਫ ਕਾਮਨਸ 'ਚ ਇੱਕ ਨਵੀਂ ਸੀਟ ਲਈ ਚੋਣ ਲੜਨ ਦੀ ਆਗਿਆ ਦਿੱਤੀ ਜਾ ਸਕੇ। ਪੋਲੀਏਵ ਅਪ੍ਰੈਲ ਦੇ ਵਿੱਚ ਕਾਰਲਟਨ ਤੋਂ ਆਪਣੇ ਲੰਬੇ ਸਮੇਂ ਤੋਂ ਚੋਣ ਹਾਰ ਗਏ ਸਨ। ਸਭ ਤੋਂ ਲੰਬੀ ਬੈਲਟ ਕਮੇਟੀ ਹਾਲ ਹੀ ਦੇ ਸਾਲਾਂ 'ਚ ਉਪ ਚੋਣਾਂ 'ਚ ਹਿੱਸਾ ਲੈਣ ਲਈ ਦਰਜਨਾਂ ਉਮੀਦਵਾਰਾਂ ਨੂੰ ਸੰਗਠਿਤ ਕਰ ਰਹੀ ਹੈ, ਜਿਸ ਦੇ ਨਤੀਜੇ ਵਜੋਂ ਮੀਟਰ ਲੰਬੇ ਬੈਲਟ ਨਿਕਲੇ ਨੇ, ਜਿਸ ਕਾਰਨ ਵੋਟਾਂ ਦੀ ਗਿਣਤੀ 'ਚ ਵੀ ਦੇਰੀ ਹੋਈ ਹੈ ਤੇ ਕੁਝ ਵੋਟਰਾਂ ਨੂੰ ਉਲਝਣ 'ਚ ਪਾਇਆ ਗਿਆ ਹੈ। ਇਹ ਸਮੂਹ ਚੋਣ ਸੁਧਾਰਾਂ ਲਈ ਇੱਕ ਨਾਗਰਿਕ ਸਭਾ ਨੂੰ ਜ਼ਿੰਮੇਵਾਰ ਠਹਿਰਾਉਣਾ ਚਾਹੁੰਦਾ ਹੈ ਤੇ ਕਹਿੰਦਾ ਹੈ ਕਿ ਰਾਜਨੀਤਿਕ ਪਾਰਟੀਆਂ ਸਰਕਾਰ ਨੂੰ ਵੋਟਰਾਂ ਦਾ ਵਧੇਰੇ ਪ੍ਰਤੀਨਿਧੀ ਬਣਾਉਣ ਤੋਂ ਬਹੁਤ ਝਿਜਕਦੀਆਂ ਨੇ। 91 ਉਮੀਦਵਾਰਾਂ ਦਾ ਪਿਛਲਾ ਰਿਕਾਰਡ ਪਿਛਲੇ ਸਾਲ ਦੋ ਵਾਰ ਬਣਿਆ ਸੀ। ਪਿਛਲੇ ਸਤੰਬਰ ਵਿੱਚ ਲਾਸਾਲੇ ਐਮਾਰ ਵਰਡਨ ਵਿੱਚ ਇੱਕ ਉਪ ਚੋਣ ਦੌਰਾਨ ਅਤੇ ਇਸ ਪਿਛਲੇ ਬਸੰਤ ਦੇ ਵਿੱਚ ਆਮ ਚੋਣਾਂ ਦੌਰਾਨ ਕਾਰਲਟਨ ਦੇ ਵਿੱਚ 91 ਉਮੀਦਵਾਰਾਂ ਨੇ ਰਿਕਾਰਡ ਬਣਾਇਆ। ਸਭ ਤੋਂ ਲੰਬੀ ਬੈਲਟ ਕਮੇਟੀ ਦਾ ਕਹਿਣਾ ਹੈ ਕਿ ਇਸ ਦਾ ਟੀਚਾ ਬੈਟਲ ਰਿਵਰ ਕ੍ਰੋਫੋਰਡ ਦੇ ਵਿੱਚ 200 ਉਮੀਦਵਾਰਾਂ ਨੂੰ ਨਾਮਜ਼ਦ ਕਰਨ ਦਾ ਹੈ। ਉਮੀਦਵਾਰਾਂ ਦੇ ਵੱਲੋਂ ਰਜਿਸਟਰ ਕਰਨ ਦੀ ਆਖਰੀ ਮਿਤੀ 28 ਜੁਲਾਈ ਹੋਵੇਗੀ। ਪੀਅਰ ਪੋਲੀਏਵ ਅਤੇ ਹੋਰ ਉਮੀਦਵਾਰ ਜੋ ਸਭ ਤੋਂ ਲੰਬੀ ਬੈਲਟ ਕਮੇਟੀ ਨਾਲ ਜੁੜੇ ਨਹੀਂ ਹਨ, ਉਹਨਾਂ ਨੇ ਵਿਰੋਧ ਪ੍ਰਦਰਸ਼ਨ ਦੀ ਆਲੋਚਨਾ ਕੀਤੀ ਹੈ। ਪੋਲੀਏਵ ਨੇ ਪਿਛਲੇ ਹਫ਼ਤੇ ਰਾਈਡਿੰਗ 'ਚ ਇੱਕ ਟਾਊਨ ਹਾਲ ਮੀਟਿੰਗ ਦੌਰਾਨ ਕਿਹਾ ਸੀ ਕਿ ਉਹ ਚਾਹੁੰਦੇ ਨੇ ਕਿ ਚੋਣ ਨਿਯਮਾਂ 'ਚ ਬਦਲਾਅ ਕੀਤਾ ਜਾਵੇ ਤਾਂ ਜੋ ਹੋਰ ਲੰਬੇ ਬੈਲਟ ਵਿਰੋਧ ਪ੍ਰਦਰਸ਼ਨਾਂ ਨੂੰ ਰੋਕਿਆ ਜਾ ਸਕੇ। ਹਾਲਾਂਕਿ Elections Canada Canada Elections Act ਨੂੰ ਲਾਗੂ ਕਰਦਾ ਹੈ, ਪਰ ਸੰਸਦ ਕਿਸੇ ਵੀ ਬਦਲਾਅ ਲਈ ਜ਼ਿੰਮੇਵਾਰ ਹੈ। ਸਭ ਤੋਂ ਲੰਬੀ ਬੈਲਟ ਕਮੇਟੀ ਨੇ ਪੋਲੀਏਵ ਦੇ ਸੁਝਾਅ ਨੂੰ ਠੁਕਰਾ ਦਿੱਤਾ ਹੈ। ਇਹ ਦਲੀਲ ਦਿੱਤੀ ਹੈ ਕਿ ਇਹ ਸਿਆਸਤਦਾਨਾਂ ਨੂੰ ਚੋਣ ਕਾਨੂੰਨਾਂ ਦੇ ਇੰਚਾਰਜ ਹੋਣ ਬਾਰੇ ਉਹਨਾਂ ਦੇ ਨੁਕਤੇ ਤੇ ਜ਼ੋਰ ਦਿੰਦਾ ਹੈ। ਲੌਂਗੈਸਟ ਬੈਲਟ ਕਮੇਟੀ ਨੇ ਕਿਹਾ ਹੈ ਕਿ ਉਮੀਦਵਾਰਾਂ ਦੀ ਗਿਣਤੀ 200 ਤੱਕ ਪਹੁੰਚਣ ਦਾ ਹਰ ਸੰਭਵ ਯਤਨ ਕੀਤਾ ਜਾਵੇਗਾ, ਜਦਕਿ ਪੋਲੀਏਵ ਵੱਲੋਂ ਇਸ ਹਰਕਤ ਦੀ ਨਿਖੇਧੀ ਕੀਤੀ ਜਾ ਰਹੀ ਹੈ। ਕਾਬਿਲੇ ਗੌਰ ਹੈ ਕਿ ਵੋਟਾਂ 18 ਅਗਸਤ ਨੂੰ ਪੈਣਗੀਆਂ, ਪਰ ਬਤੌਰ ਉਮੀਦਵਾਰ ਕਾਗਜ਼ ਦਾਖਲ ਕਰਨ ਦੀ ਅੰਤਿਮ ਮਿਤੀ 28 ਜੁਲਾਈ ਹੈ, ਜਿਸ ਦੇ ਮੱਦੇਨਜ਼ਰ ਗਿਣਤੀ ਹੋਰ ਵੱਧ ਸਕਦੀ ਹੈ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।